ਪੰਜਾਬ ਦੇ ਵਿੱਚ ਵੱਤ ਰਹੀਆਂ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਵੱਲੋਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਦੱਸਦੀ ਹੈ ਕਿ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਤੇ ਮਾਮਲਾ ਦਰਜ ਕੀਤਾ ਹੈ ਦੱਸਦੀ ਹੈ ਕਿ ਥਾਣਾ ਸਿਟੀ ਦੇ ਐਸਐਚਓ ਕਰਪਾਲ ਸਿੰਘ ਨੇ ਜਾਣਕਾਰੀ ਦਿੱਤੀ ਕਿ ਇਹ ਦੋ ਲੁੱਟੇਰੇ ਵਕ-ਵਕ ਜਹਾ ਅਤੇ ਸਨੇਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਸਰ ਦੁਬਾਰਾ ਸਰ ਜਾਣਕਾਰੀ ਦਿਓ ਜੇ ਚਪਟ ਮਾਰ ਕਾਪੂ ਕਿਥਾ ਹੈ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਾਰਦਾਤਾਂ ਹੋਈਆਂ ਸੀਗੀਆਂ ਚਪਟ ਮਾਰਦੀਆਂ ਉਹਦੇ 'ਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਕੱਲ ਗਸ਼ਤ ਕਰ ਰਹੇ ਸੀ ਗਸ਼ਤ ਦੌਰਾਨ ਇਹਨਾਂ ਨੂੰ ਕਿਸੇ ਖਾਸ ਮੁਖਫਰ ਨੇ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਆ ਜਿਹੜੇ ਮੁਕਤਸਕੂਲ ਕੋਲ ਅੰਡਰ ਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ ਇਹਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਆਪੋ ਕੀਤਾ ਜਿਹਦਾ ਨਾਮ ਇੱਕ ਦਾ ਨਾਮ ਭਿੰਦਰ ਸਿੰਘ ਆ ਤੇ ਇੱਕ ਦਾ ਨਾਮ सोनू ਪਾ ਇਹ ਦੋਨੇ ਸੈਦ ਖੇੜੀ ਰੋਡ ਤੇ ਰਹਿਣ ਵਾਲੇ ਆ ਸਾਡੇ ਦੋ ਤਿੰਨ ਦਿਨ ਪਹਿਲਾਂ ਦੀ ਵਾਰਦਾਤ ਹੈ ਇੱਕ ਲੇਡੀਜ਼ ਜਿਹੜੀ ਮਤਲਬ ਆਪਣਾ ਮਨਾਕਸੀ ਮਲੋਤਰਾ ਪਟੇਲ ਕਾਲਜ ਤੇ ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂੰਗਾ ਤੇ ਉਹ ਸੈਰ ਕਰ ਰਹੀ ਸੀ ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਕੇ ਲੈ ਕੇ ਸੀਗੇ ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈੜ ਦੱਬੀ ਪੈੜ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਇਹਨਾਂ ਦੇ ਐਫਆਈਆਰ ਨੰਬਰ 100 ਜਿਹੜਾ ਚੋਰੀ ਦਾ ਬਰਚਾ ਸੀ ਇਹਨਾਂ ਤੇ ਤੇ ਖੋਦਾ ਦਿੱਤਾ ਅੱਜ ਜੱਸੀ ਮਾਨੀਓਗ ਅਦਾਲਤ ਦੇ ਵਿੱਚ ਇਹਨਾਂ ਨੂੰ ਫੇਸ ਕਰਾਂਗੇ ਫੇਸ ਕਰਕੇ ਰਿਮਾਂਡ ਹਾਸਲ ਕਰਾਂਗੇ ਰਿਮਾਂਡ ਤੇ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣ ਦੀ ਸੂਭਨਾ ਹੈ ਬਰਾਮਣੀ ਸਰ ਕੀ ਕੀ ਹੋਇਆ ਜੀ ਇਹਨਾਂ ਕੋਲੋਂ 6 ਮੋਬਾਈਲ ਹੈ ਜੀ ਤੇ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਤੇ ਇੱਕ ਇਹੋ ਪਾਸਾ ਜਿਹੜਾ ਉਹ ਲੇਡੀ ਕੋ ਇਹਨਾਂ ਨੇ ਹੋਇਆ ਸਰੇਵਾ ਪਹਿਲਾਂ ਵੀ ਕੋ ਬੈਕਗਰਾਉਂਡ ਦੇ ਸਾਹਮਣੇ ਆਏ ਹਾਂ ਹਾਂ ਜੀ ਪਹਿਲਾਂ ਵੀ ਇਹਨਾਂ ਤੇ ਐਫਆਰ ਨੰਬਰ 16322 ਦੀ ਹੈਗੀ ਆ ਚੋਰੀ ਦੀ ਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ ਜੀ ਸਰ ਜੀ ਸਸਰਾ ਕੀ ਦੇਖਿਆ ਗਿਆ ਕਿ ਜੀਸ ਐਕਟਿਵਾ ਤੇ ਸੀਓ ਐਕਟਿਵਾ ਵੀ ਚੋਰੀ ਦੀ ਹੈ ਜਾਂ ਉਹ ਡਿਵਾਈਸ ਇਹਨਾਂ ਦੀ ਹੈ ਕਿਸ ਤਰ੍ਹਾਂ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ ਉਹ ਮੰਨਦੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ ਸੀ ਸਰ ਕਿਵੇਂ ਲੈਕੀ ਕਰਦੇ ਆ ਪਹਿਲਾਂ ਕਿ ਜਿਹੜਾ ਹੱਥਵਾਕੇ ਬੰਦੂ ਖੋ ਕੇ ਭੱਜ ਜਾਂਦੀ ਹੈ ਕੀ ਕੀ ਦੱਸਿਆ ਨਾਲ ਨਹੀਂ ਇਹ ਮਤਲਬ ਲੇਡੀਜ਼ ਦੇਖਦੇ ਆ ਜੀ ਜਿਹੜੀ ਥੋੜੀ ਜੀ ਮਤਲਬ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ ਉਹ ਲੇਡੀ ਨੂੰ ਇਹ ਮਤਲਬ ਟਰੈਪ ਕਰਦੇ ਆ ਸਰ ਇਹਨਾਂ ਦੇ ਜਿਹੜਾ ਗਰੋਅ ਹੈ ਉਹਦੇ ਵਿੱਚ ਕਿੰਨੇ ਹੋਰ ਮੈਂਬਰ ਵੀ ਨੇ ਕੁਝ ਦੱਸਿਆ ਨਾਲ ਨਹੀਂ ਆ ਇਹ ਦੋ ਹੀ ਨੇ ਜੀ ਉਸੇ ਰਿਮਾਂਡ ਲਵਾਵਾਂਗੇ ਜੀ ਕਿਸੇ ਕਰਕੇ ਇਸ ਰਿਮਾਂਡ ਲਵਾਵਾਂਗੇ ਰਿਮਾਂਡ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਉਹ ਸਾਹਮਣੇ ਆ ਜੂ ਸਰ ਜਿਹੜੇ ਮੋਬਾਈਲ ਕਾਬੂ ਤੁਸੀਂ ਬਰਾਮਦ ਕੀਤੇ ਆ ਇਹ ਫਿਰ ਹੁਣ ਇਹਨਾਂ ਨਾਲ ਕੰਨਾ ਨਾ ਪਤਾ ਲੱਗਿਆ ਜੀ ਹਾਂ ਜੋ ਸਿਕੜਾਂਗੇ ਜੀ ਆ ਦੇਖੋ ਕਾਫੀ ਮਹਿੰਗੇ ਮੋਬਾਈਲ ਹੈ ਇਹ ਵੀ ਕਾਫੀ ਮਤਲਬ ਮੋਬਾਈਲ ਮਤਲਬ ਕਾਫੀ ਛੇ ਮੋਬਾਈਲ ਨੇ ਛੇ ਕਾਫੀ ਮਹਿੰਗੇ ਮੋਬਾਈਲ ਹੈ ਇਹ ਸਾਰੇ ਪ੍ਰਤੀਯੋਗੀ ਹਾਂ ਜੀ ਇਹ ਸਾਰੇ ਪ੍ਰਤੀਯੋਗੀ ਹਾਂਜੀ ਹਾਂਜੀ ਇਹ ਸਾਰੇ ਅਸੀਂ ਕਢਾਵਾਂਗੇ ਇਹਨਾਂ ਵਿੱਚੋਂ ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਉਹ ਐਨਕੈਸ਼ਨ ਕਰਕੇ ਫਿਰ ਕਰਾਂਗੇ ਪਰ ਕਈ ਵਾਰ ਇਸ ਤਰ੍ਹਾਂ ਦਾ ਬੰਦੇ ਐਫ ਆਈ ਆਰ ਵਗੈਰਾ ਕੰਪਲੀਟ ਦੱਜ ਨਹੀਂ ਕਰਾਉਂਦੇ ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ ਫਿਰ ਉਹਨਾਂ ਨੂੰ ਹੀ ਵਾਪਸ ਦਿੱਤੇ ਜਾਣਗੇ ਹਾਂ ਵੀ ਉਹ ਵੀ ਸਾਨੂੰ ਪਤਾ ਲੱਗ ਜਾਊਗਾ ਜੀ ਟ੍ਰੈਕਿੰਗ ਲੈ ਲਾਂਗੇ ਇਹਨਾਂ ਦੀ ਮੋਬਾਈਲਾਂ ਦੀ ਕਿਹਦੇ ਕੋਲ ਚੱਲ ਰਹੀ ਸੀ ਕੀ ਆ ਉਹ ਸਾਰਾ ਰਿਪੋਰਟ ਦਿੱਤਾ ਦੇ ਠੀਕ ਹੈ ਥੈਂਕ ਯੂ